ਸੰਗਰੂਰ ਦੇ ਇੱਕ ਆੜ੍ਹਤੀ ਵੱਲੋਂ ਸਰਕਾਰ ਨੂੰ ਕਣਕ ਦੇ ਨਾਮ ਤੇ ਤੂੜੀ ਫੂਸ ਵੇਚ ਕਰ ਲੱਖਾਂ ਰੁਪਏ ਦਾ ਲਗਾਇਆ ਚੂਨਾ, ਜਿਸ ਤੋਂ ਬਾਅਦ ਇਹ ਗੱਲ ਮੀਡੀਆ ਵਿੱਚ ਆਈ ਅਤੇ ਸੰਗਰੂਰ ਪ੍ਰਸ਼ਾਸਨ ਹਰਕਤ ਵਿੱਚ ਆਇਆ, ਜਿਸ ਤੋਂ ਬਾਅਦ ਐਫ ਸੀ ਆਈ ਦੇ ਮੁਲਾਜ਼ਮ ਮੌਕੇ ਉੱਤੇ ਪਹੁੰਚ ਕੇ ਜਿਨ੍ਹਾਂ ਵੱਲੋਂ ਉਕਤ ਆੜ੍ਹਤੀ ਦੇ ਉੱਤੇ ਕਾਰਵਾਈ ਕਰਦੇ ਉਸ ਨੂੰ ਨੋਟਿਸ ਜਾਰੀ ਕੀਤਾ ਤੇ ਇੰਨਾ ਹੀ ਨਹੀਂ, ਮੌਕੇ ਉੱਤੇ ਸੰਗਰੂਰ ਲੋਕ ਸਭਾ ਸੀਟ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਰਹੇ ਸਾਬਕਾ ਡੀਐਸਪੀ ਬਲਵਿੰਦਰ ਸਿੰਘ ਸੇਖੋਂ ਨੇ ਵੀ ਮੌਕੇ ਤੇ ਪਹੁੰਚ ਕੇ ਇਸ ਮਾਮਲੇ ਦੀ ਉੱਤੇ ਕਾਰਵਾਈ ਕਰਦਿਆਂ ਸੰਗਰੂਰ ਪ੍ਰਸ਼ਾਸਨ ਉੱਤੇ ਦਬਾਅ ਬਣਾ ਉਕਤ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰਵਾਇਆ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਸਾਬਕਾ ਡੀਐਸਪੀ ਬਲਵਿੰਦਰ ਸੇਖੋਂ ਨੇ ਕਿਹਾ ਕਿ ਸੰਗਰੂਰ ਪ੍ਰਸ਼ਾਸਨ ਇਸ ਪੂਰੇ ਮਾਮਲੇ ਨੂੰ ਰਫਾ ਦਫਾ ਕਰਨਾ ਚਾਹੁੰਦਾ ਹੈ, ਜਿਸ 'ਚ ਸਾਡੇ ਵੱਲੋਂ ਇਸ ਉੱਤੇ ਪੂਰੀ ਸਖਤੀ ਦਿਖਾਉਂਦਿਆਂ ਉਕਤ ਵਿਅਕਤੀਆਂ ਦੇ ਉੱਤੇ ਐਫ ਆਈ ਆਰ ਦਰਜ ਕਰਵਾਈ ਹੈ। ਹੋਰ ਉਹਨਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ ਪੂਰੀ ਖਬਰ।
ਕੱਲ ਟ੍ਰੇਨ ਦੇ ਵਿੱਚ ਜਿਹੜੀ ਕਣਕ ਦੀ ਖਰੀਦ ਕੀਤੀ ਜਾ ਰਹੀ ਹੈ, ਸਿੱਧੀ ਖਰੀਦ ਜਿਹੜੀ ਹੈ ਮਾਲ ਗੋਦਾਮ ਤੱਕ ਪਹੁੰਚ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰੀਕੇ ਦਾ ਘਪਲਾ ਸਾਹਮਣੇ ਆਈ ਆਏਗਾ ਤੇ ਕਿਸ ਤਰੀਕੇ ਦੀ ਐਫ ਆਈ ਆਰ ਤੁਹਾਡੇ ਵੱਲੋਂ ਦਰਜ ਕਰਾਈ ਗਈ ਹੈ?
ਅ, ਇਸ ਤਰ੍ਹਾਂ ਦੀ ਘਪਲਾ ਤਾਂ ਜਿਹੜਾ ਇਹ ਕੋਈ ਅੱਜ ਦੀ ਗੱਲ ਨਹੀਂ, ਬਹੁਤ ਲੰਬੇ- ਲੰਬੇ ਸਮੇਂ ਤੋਂ ਚੱਲਦੇ ਆ ਰਹੇ ਹੈ। ਉਸੇ ਦੀ ਕੰਟੀਨਿਊਟੀ ਵਿੱਚ ਜਦੋਂ ਇਹ ਸੀਜ਼ਨ ਸਟਾਰਟ ਹੋਇਆ ਜਿਹੜਾ ਆਹ ਵਾਲਾ, ਤੇ ਮੈਂ ਤਾਂ ਜਦੋਂ ਮ, ਭਾਰਤ ਭੂਸ਼ਣ ਆਸ਼ੂ ਨਾਲ ਪ੍ਰੋਬਲਮ ਆਈ ਸੀ, ਕਿਉਂਕਿ ਉਹ ਮੰਤਰੀ ਸੀਗਾ ਇਸੇ ਫੂਡ ਸਪਲਾਈ ਦਾ, ਉਦੋਂ ਬੜੀ ਡਿਟੇਲ ਵਿੱਚ ਦੇਖਿਆ ਸੀਗਾ ਕਿ ਇਹ ਤਕਰੀਬਨ ਪੰਤਾਲੀ ਹਜ਼ਾਰ ਕਰੋੜ ਰੁਪਏ ਦਾ ਇੱਕ ਸੀਜ਼ਨ ਦਾ ਘਪਲਾ ਹੈ। ਜਿਹੜੀ ਕਣਕ ਬਾਹਰੋਂ ਆਉਂਦੀ ਹੈ ਐਮਐਸਪੀ ਦੇ ਬਿਨਾਂ ਤੋਂ ਤੇ ਇੱਥੇ ਆ ਕੇ ਫਿਰ ਐਮਐਸਪੀ ਦੇ ਬਿੱਲ ਕੱਟ ਕੇ ਲੱਗਦੀ ਹੈ, ਉਹ ਇੱਕ ਬਹੁਤ ਵੱਡਾ ਘਪਲਾ ਜਿਹੜਾ ਵੱਡੀ ਅਮਾਊਂਟ ਦਾ ਹੈ। ਇਹ ਵੀ ਬਹੁਤ ਵੱਡਾ ਘਪਲਾ ਹੈ, ਪਰ ਗੱਲ ਹੈ ਵੀ ਇਹਦੇ ਵਿੱਚ ਤਾਂ ਸ਼ਰੇਆਮ ਜਿਹੜਾ ਜਿਸ ਤਰੀਕੇ ਦਾ ਅ, ਇਹ ਸਾਹਮਣੇ ਸੰਗਰੂਰ 'ਚ ਵੇਖਣ ਨੂੰ ਆਇਆ, ਮੇਰੇ ਧਿਆਨ 'ਚ ਵੀ ਪਹਿਲਾਂ ਇਸ ਤਰ੍ਹਾਂ ਨਹੀਂ ਸੀ ਕਿ ਇਸ ਤਰ੍ਹਾਂ ਘਾਹ ਫੂਸ ਹੀ ਭਰਿਆ ਭਰ ਦਿੱਤਾ ਜਾਵੇ। ਉਹ ਕੰਪਲੇਂਟ ਜਿਹੜੀ ਕੱਲ੍ਹ ਸਾਡੇ ਵੱਲੋਂ ਦਿੱਤੀ ਗਈ ਹੈ, ਉਹ ਪਹਿਲਾਂ ਸਾਨੂੰ ਜਿਹੜੀ ਇਨਫੋਰਮੇਸ਼ਨ ਆਈ ਸੀ, ਉਹ ਵੀਡੀਓ ਕਲਿੱਪਸ ਜਿਹੜੇ ਪੱਲੇਦਾਰ ਅ, ਜਿਹੜੇ ਹੈਗੇ ਭਰਨ ਵਾਲੇ, ਪੱਲੇਦਾਰ ਤਾਂ ਨਹੀਂ, ਪੱਲੇਦਾਰ ਤਾਂ ਸਟ੍ਰਾਈਕ ਤੇ ਬੈਠੇ ਆ, ਉਹ ਵੀ ਇੱਕ ਫੈਕਟਰ ਹੈ ਇਹਦੇ ਵਿੱਚੋਂ ਗੱਲ ਕਰਨ ਵਾਲਾ ਕਿ ਜਿਹੜੇ ਬੰਦੇ ਜਿਨ੍ਹਾਂ ਦਾ ਕੰਮ ਹੈ ਉਹ ਸਟ੍ਰਾਈਕ ਤੇ ਬੈਠੇ ਆ, ਇਹਨਾਂ ਨੇ ਹੋਰ ਲੇਬਰ ਲਿਆ ਕੇ ਜ਼ਬਰਦਸਤੀ ਉਹਨਾਂ ਤੋਂ ਉਹਨਾਂ ਨੂੰ ਡਰਾ ਡਰੂ ਕੇ ਵੀ ਜਾਂ ਜੋ ਵੀ ਲਾਲਚ ਦੇ ਕੇ ਰਾਤ ਬਰਾਤੇ ਵੀ ਸਪੈਸ਼ਲ ਟ੍ਰੇਨਾਂ ਲਵਾਉਂਦੇ ਆ। ਇਹ ਟ੍ਰੇਨ ਜਿਹੜੀ ਹੈਗੀ ਕੱਲ੍ਹ ਜਿਹੜੀ ਜਾ ਰਹੀ ਸੀ ਅ, ਹਾਪਾ ਵਾਸਤੇ, ਪੰਜ ਸੌ ਚੁਰਾਨਵੇਂ ਨੰਬਰ ਸ਼ਾਇਦ ਇਹਦਾ ਹੈਗਾ, ਤੇ ਇਹਦੇ ਵਿੱਚ ਬਿਆਲੀ ਬੋਰੀਆਂ, ਬਿਆਲੀ ਬੋਗੀਆਂ ਹੈਗੀਆਂ, ਜਿਹਦੇ ਵਿੱਚ ਪਚਵੰਜਾ ਹਜ਼ਾਰ ਬੋਰੀ ਇਹਨਾਂ ਦੇ ਦੱਸਣ ਮੁਤਾਬਕ ਅ, ਜਿਹੜੀ ਇਹ ਪੰਜਾਹ ਕਿਲੋ ਦੀ ਗ- ਜਿਹੜੀ ਤੋਲ ਆ ਗੱਟਿਆਂ ਦੀ ਹੈਗੀ ਸੀ। ਤੋ ਇਹ ਪਰਚੇਜ਼ ਜਿਹੜੀ ਹੈਗੀ ਮੇਨ ਉੱਥੇ ਜਿਹੜਾ ਪਨਗ੍ਰੇਨ ਦਾ ਜਿਹੜਾ ਇੰਸਪੈਕਟਰ ਸੀਗਾ ਉਹ ਕੋਈ ਅ, ਬਾਂਸਲ ਹੈਗਾ ਕੀ ਰਕੇਸ਼ ਬਾਂਸਲ ਸਮਥਿੰਗ, ਰਜੇਸ਼ ਬਾਂਸਲ, ਰਜੇਸ਼ ਬਾਂਸਲ। ਜੇ ਮੈਂ ਅੱਜ ਇਸ ਨੂੰ ਕਹਿਣਾ ਚਾਹਾਂ ਕਿ ਸਭ ਤੋਂ ਵੱਡਾ ਦੋਸ਼ੀ ਕੌਣ ਹੈ, ਉਹ ਰਜੇਸ਼ ਬਾਂਸਲ ਦੇ ਰੂਪ ਵਿੱਚ ਸਾਹਮਣੇ ਆਊਗਾ। ਤੇ ਇੱਕ ਫਰਮ ਜਿਹੜੀ ਹੈਗੀ ਹੈ ਜਸਰਾਓ ਅ, ਜਸ ਜਸਰਾਓ ਟ੍ਰੇਡਰਸ, ਉਹ ਜਿਹੜਾ ਇਹ- ਕਿਉਂਕਿ ਇਹ ਜਿਹੜਾ ਬਿਆਨ ਹੈ ਉਹਨੇ ਕੱਲ੍ਹ ਪ੍ਰੈਸ ਅੱਗੇ ਖੁਦ ਜਿਹੜਾ ਹੈਗਾ ਰਜੇਸ਼ ਬਾਂਸਲ ਬਾਂਸਲ ਨੇ ਦੇ ਦਿੱਤਾ ਸੀਗਾ ਕਿ ਇਹ ਜਿਹੜਾ ਘਾਸ ਫੂਸ ਭਰਿਆ ਹੋਇਆ ਸਾਡੀ ਨੌਲੇਜ ਵਿੱਚ ਆਇਆ ਚਾਰ ਟਰੱਕਾਂ ਦੇ ਵਿੱਚੋਂ, ਤੇ ਉਹ ਟਰੱਕ ਵਾਪਸ ਉਹਨੇ ਕਿਸ ਕਪੈਸਿਟੀ ਵਿੱਚ ਭੇਜੇ ਹੈ, ਇਹ ਪਹਿਲਾ ਸਵਾਲ ਹੈਗਾ, ਕਿਉਂਕਿ ਉਹਨੂੰ ਉੱਥੇ ਹੀ ਰੋਕ ਕੇ ਪੁਲਿਸ ਨੂੰ ਇਨਫੋਰਮ ਕਰਨਾ ਚਾਹੀਦਾ ਸੀ। ਜਦੋਂ ਸਾਡੇ ਧਿਆਨ 'ਚ ਆਇਆ ਟਰੱਕ ਵਾਪਸ ਜਾ ਚੁੱਕੇ ਸੀ, ਉਦੋਂ ਇੱਕ ਬੋਗੀ ਦੇ ਵਿੱਚ ਬਾਕੀ ਇਹਨਾਂ ਨੇ ਸੀਲ ਕਰ ਦਿੱਤੀਆਂ ਸੀ, ਉਹ ਸੀਲ ਕਰਨ ਰਹਿੰਦੀ ਸੀਗੀ। ਉੱਥੇ ਮਜ਼ਦੂਰਾਂ ਨੇ ਸਾਨੂੰ ਦੱਸਤਾ ਵੀ ਇਹਦੇ 'ਚ ਘੱਟ ਹੈ। ਅਸੀਂ ਉੱਥੋਂ ਮੌਕੇ ਤੇ ਗੱਟੇ ਕਢਵਾ ਕੇ ਉੱਥੇ ਸਾਹਮਣੇ ਚੱਕੀ ਤੇ ਵੇਟ ਕਰਵਾਇਆ ਤਾਂ ਸੱਤ ਕਿਲੋ ਅੱਠ ਕਿਲੋ ਵੇਟ ਘੱਟ ਆਇਆ ਕੋਈ ਦਸ ਗੱਟਿਆਂ ਦੇ ਵਿੱਚੋਂ।
ਤਾਂ ਇਸ ਕਰਕੇ ਉਸ ਤੋਂ ਬਾਅਦ ਅਸੀਂ ਕੰਪਲੇਂਟ ਜਿਹੜੀ ਹੈਗੀ ਹੈ ਆਪਣੇ ਵੱਲੋਂ, ਰਿਟਨ ਕੰਪਲੇਂਟ ਮੈਂ ਆਪਣੇ ਵੱਲੋਂ ਦਿੱਤੀ ਹੈ। ਪਹਿਲਾਂ ਉੱਥੇ ਕੋਈ ਕਾਈ- ਕਾਰਵਾਈ ਕਰਨ ਨੂੰ ਤਿਆਰ ਨਹੀਂ ਸੀਗਾ। ਪਹਿਲਾਂ ਆਰਪੀਐਫ ਵਾਲੇ ਆਏ, ਉਹ ਵੀ ਗੋਂਗਲੂ ਤੋਂ ਮਿੱਟੀ ਝਾੜ ਰਹੇ ਸੀਗੇ। ਉਸ ਤੋਂ ਬਾਅਦ ਜੀਆਰਪੀ ਜਿਹੜੀ ਹੈਗੀ ਹੈ, ਉਹਨੇ ਰਾਤ ਨੂੰ ਆ ਕੇ ਮਾਮਲਾ ਆਪਣੇ ਹੱਥਾਂ ਵਿੱਚ ਲਿਆ। ਉਸ ਤੋਂ ਬਾਅਦ ਬੜੇ ਵੱਡੇ ਪ੍ਰੈਸ਼ਰ ਆਏ, ਅ, ਬੜੇ ਟੈਲੀਫੋਨ ਆਏ। ਡੀਸੀ ਸਾਹਿਬ ਵੀ ਮੋਨੀਟਰ ਕਰ ਰਹੇ ਸੀ ਪਿੱਛੇ ਬੈਠ ਕੇ। ਮੈਨੂੰ ਕੋਈ ਡਰ ਨਹੀਂ ਹੈਗਾ, ਮੈਨੂੰ ਕੋਈ ਕਿਸੇ ਤੋਂ ਘਬਰਾਹਟ ਨਹੀਂ ਹੈਗੀ। ਬਿਲਕੁਲ ਮੋਨੀਟਰ ਸਾਰੇ ਅਫਸਰ ਕਰ ਰਹੇ ਸੀਗੇ ਕਿਸੇ ਤਰੀਕੇ ਨਾਲ ਇਹ ਟ੍ਰੇਨ ਚਲੀ ਜਾਵੇ। ਅਸੀਂ ਅ, ਉੱਥੇ ਤਕਰੀਬਨ ਇੱਕ ਵਜੇ ਤੱਕ ਮੈਂ ਰਿਹਾ। ਅ, ਪੂਰੀ ਗੁੰਡਾਗਰਦੀ ਕੀਤੀ ਗਈ, ਡਰਾਉਣ ਦੀ ਕੋਸ਼ਿਸ਼ ਕੀਤੀ ਗਈ। ਸਾਡੇ ਸਾਹਮਣੇ ਜ਼ਬਰਦਸਤੀ ਇੱਕ ਬੋਗੀ ਨੂੰ ਲ- ਅ, ਸੀਲ ਕੀਤਾ ਗਿਆ। ਉਸ ਦੇ ਬਾਅਦ ਅਸੀਂ ਸਾਹਮਣੇ ਖੜੇ, ਟਰੱਕ ਬੈਕ ਅ, ਕਰਕੇ ਲੈ ਕੇ ਆਏ, ਮੈਂ ਵਿਚਾਲੇ ਖੜ ਗਿਆ, ਮੈਂ ਸਾਡੇ ਉੱਤੇ ਚੜਾ ਦਿਓ। ਉਸ ਤੋਂ ਬਾਅਦ ਸਟੇਸ਼ਨ ਮਾਸਟਰ ਕੋਲ ਗਏ, ਉਹਨੂੰ ਕੰਪਲੇਂਟ ਦਿੱਤੀ। ਉਹਨੇ ਕੰਪਲੇਂਟ ਲੈਣ ਤੋਂ ਇਨਕਾਰੀ ਕੀ- ਹੋਇਆ, ਲਈ ਨਹੀਂ ਉਹਨੇ, ਪਰ ਫਿਰ ਵੀ ਅਸੀਂ ਉਹਦੀ ਵੀਡੀਓ ਬਣਾਈ ਹੋਈ ਹੈ। ਤਾਂ ਗੱਲ ਮੁੱਕਦੀ ਕਿ ਇਹ ਸਾਰਾ ਸਿਸਟਮ ਜਦੋਂ ਇਹਨਾਂ ਨੇ ਵੇਖਿਆ, ਹੱਥ ਸਾਡੇ ਖੜੇ ਆ, ਤਾਂ ਜੀਆਰਪੀ ਦੇ ਇੱਕ ਅਫਸਰ ਜਿਹੜੇ ਐਸਐਚਓ ਉੱਥੇ ਹੈਗੇ ਆ, ਉਹਨੇ ਆਪਣੀ ਡਿਊਟੀ ਦੀ ਸਹੀ ਪਾਲਣਾ ਕੀਤੀ। ਉਹਨੇ ਬਿਲਕੁਲ ਪ੍ਰੈਸ਼ਰ ਨਹੀਂ ਲਿਆ, ਕੋਈ ਪਰਵਾਹ ਨਹੀਂ ਕੀਤੀ। ਬਹੁਤ ਕੁਝ ਉਹਦੇ ਤੇ ਵੀ ਆਇਆ, ਮੇਰੇ ਸਾਹਮਣੇ ਦੇਖਣ ਚ ਆਇਆ। ਗਿਆਰਾਂ ਵਜੇ ਅਸੀਂ ਇੱਕ ਵਾਰੀ ਉੱਥੋਂ ਆ ਗਏ ਸੀਗੇ ਜਦੋਂ ਐਫ I R ਦਰਜ ਹੋਣੀ ਸ਼ੁਰੂ ਹੋ ਗਈ ਸੀ। ਉਸ ਤੋਂ ਬਾਅਦ ਦੁਬਾਰਾ ਫਿਰ ਸਾਨੂੰ ਜਾਣਾ ਪਿਆ ਕਿ ਉੱਥੇ ਗੁੰਡਾਗਰਦੀ ਜਿਹੜੀ ਦੁਬਾਰਾ ਇਹਨਾਂ ਨੇ ਕੀਤੀ ਆ ਕੇ। ਪਨਗ੍ਰੇਨ ਦੇ ਕੋਈ ਏ ਐਮ ਡੀ ਐਮ ਕੁਝ ਹੈਗੇ ਲੋਕ, ਮੈਂ ਬਾਈ ਫੇਸ ਦੇਖ ਕੇ ਪਛਾਣ ਸਕਦਾ। ਉਹਨਾਂ ਨੇ ਪੂਰਾ ਸਾਨੂੰ ਉੱਥੇ ਡਰਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਕੀਤੀ। ਮੈਂ ਉਹਨੂੰ ਕਿਹਾ ਜਾਂ ਅਰੈਸਟ ਕਰ ਲਓ ਜਾਂ ਜੋ ਕਰਨਾ ਕਰੋ, ਅਸੀਂ ਇੱਥੇ ਹੀ ਖੜੇ ਹੈਗੇ। ਫਿਰ ਉੱਥੋਂ ਉਹ ਚਲੇ ਗਏ। ਉਸ ਤੋਂ ਬਾਅਦ ਵੀ ਆਏ, ਜਦੋਂ ਬਾਅਦ ਵਿੱਚ ਐਫ ਆਈ ਆਰ ਦਰਜ ਹੋ ਗਈ ਤਾਂ ਪੌਣੇ ਇੱਕ ਵਜੇ ਇਹ ਐਫ ਆਈ ਆਰ ਮੇਰੇ ਬਿਆਨਾਂ ਤੇ ਦਰਜ ਹੋਈ ਹੈ। ਔਰ ਅ, ਇਹਦੇ ਵਿੱਚ ਜਿਹੜੀ ਕੰਪਲੇਂਟ ਕੀਤੀ ਹੈ ਰਜੇਸ਼ ਬੰਸਲ ਨੇ, ਉਹ ਮੇਨ ਮੁੱਦਾ ਰਹੂਗਾ, ਕਿਉਂਕਿ ਉਹਨੇ ਜਿਹੜੀ ਕੰਪਲੇਂਟ ਕੀਤੀ ਉਹ ਜਸਰਾਜ ਜਿਹੜੇ ਟ੍ਰੇਡਰ ਦਾ ਉਹਦੀ ਕੀਤੀ ਹੈ। ਔਰ ਹੈਰਾਨੀ ਦੀ ਗੱਲ ਮੈਨੂੰ ਸੁਣ ਧਿਆਨ ਚ ਆਈ ਹੈ ਹੁਣੇ ਕਿ ਇੱਕੋ ਹੀ ਫਰਮ ਹੈ ਸਾਰੇ ਆੜ੍ਹਤੀਆਂ ਦੇ ਸੀ, ਮੇਰੇ ਖਿਆਲ ਕਹਿੰਦੇ ਡੇਢ ਸੌ ਜਾਂ ਪਲੱਸ ਆੜ੍ਹਤੀ ਹੈ, ਉਹਦੇ 'ਚ ਇੱਕੋ ਹੀ ਫਰਮ ਹੈ ਜਿਹਦੇ ਕੋਲ ਸਾਰੀ ਪਰਚੇਜ਼ ਹੈ ਪੰਜਾਬ ਦੀ ਪਨਗ੍ਰੇਨ ਦੀ, ਸੰਗਰੂਰ ਜ਼ਿਲ੍ਹੇ ਦੀ। ਔਰ ਉਸ ਤੋਂ ਅਗਲੀ ਗੱਲ, ਇੱਕੋ ਹੀ ਪਰਚੇਜ ਇੰਸਪੈਕਟਰ ਹੈ ਜੀ, ਪਰਚੇਜ ਅਫੀਸਰ ਇੱਕੋ ਹੀ ਹੈ, ਉਹ ਅ, ਇੰਸਪੈਕਟਰ ਇਹੀ ਹੈ ਜਿਹੜਾ ਰਜੇਸ਼ ਬੰਸਲ। ਤੋਂ ਇਦੋਂ ਵੱਡਾ ਹੋਰ ਘਪਲਾ ਕੀ ਹੋ ਸਕਦਾ? ਤਾਂ ਇਹਦੇ ਵਿੱਚ ਜਿਹੜਾ ਇਹ ਰਜੇਸ਼ ਬੰਸਲ ਹੈ, ਮੇਨ ਦੋਸ਼ੀ ਹੈ। ਪਹਿਲਾਂ ਤਾਂ ਇਹਨੇ ਜਿਹੜਾ ਹੈਗਾ ਪਰਚੇਜ ਚੋਂ ਕੀ ਨਿਕਲੂਗਾ, ਅੱਗੇ ਕਮੇਟੀਆਂ ਬੈਠ ਕੇ ਉਹ ਚੋਂ ਕੀ ਨਿਕਲੂਗਾ, ਇਹ ਜਾਂਚ ਦਾ ਵਿਸ਼ਾ। ਕਦੇ ਵੀ ਇਹਨਾਂ ਕਮੇਟੀਆਂ ਚੋਂ ਅੱਜ ਤੱਕ ਕਦੇ ਕੁਛ ਨਹੀਂ ਨਿਕਲਿਆ, ਪਰ ਜੋ ਸਾਹਮਣੇ ਨਿਕਲਿਆ ਹੈ, ਜੇ ਤਾਂ ਜੇ ਉੱਥੇ ਉਹ ਗ- ਘੱਟ ਜਿਹੜਾ ਅਮ, ਤੋਲ ਵਾਲੇ ਗੱਟੇ ਨਾ ਮਿਲਦੇ ਤਾਂ ਸਾਡੇ ਕਰਨ ਉੱਥੇ ਕੁਛ ਨਹੀਂ ਸੀ, ਕਿਉਂਕਿ ਟਰੱਕ ਤਾਂ ਇਹਨਾਂ ਨੇ ਵਾਪਸ ਭੇਜਤੇ ਸੀ। ਹੁਣ ਪੁਲਿਸ ਦਾ ਕੰਮ ਹੈਗਾ ਕਿ ਇਹ ਜਿਹੜਾ ਹੈਗਾ ਬਾਂਸਲ ਹੈ, ਇਹਨੂੰ ਅਰੈਸਟ ਕਰਨਾ ਬਣਦਾ, ਕਿਉਂਕਿ ਪਹਿਲਾਂ ਤਾਂ ਚਾਰ ਜਿਹੜੇ ਇਹਨੇ ਉਹ ਅ, ਜਿਹੜਾ ਮ, ਗ- ਘੱਟ ਤੋਲ ਵਾਲੇ ਜਾਂ ਜਿਹੜੇ ਦੇ ਵਿੱਚ ਅ, ਘਾਹ ਘੂਹ ਭਰਿਆ ਹੋਇਆ ਸੀਗਾ, ਉਹ ਟਰੱਕ ਵਾਪਸ ਭੇਜੇ। ਫਿਰ ਪਚਵੰਜਾ ਹਜ਼ਾਰ ਬੋਰੀ ਇਹਦੇ ਵਿੱਚ ਭਰੀ ਹੋਈ ਹੈ, ਉਹਦੇ ਵਿੱਚੋਂ ਕਿੰਨਾ ਤੋਲ ਹੈ ਕੀ ਨਹੀਂ। ਅਸੀਂ ਤਾਂ ਸਿਰਫ ਓਨੀ ਗੱਲ ਕੀਤੀ ਹੈ ਕਿ ਜਿਹੜਾ ਅਸੀਂ ਤੋਲ ਕੇ ਵੇਖਿਆ ਤਾਂ ਸੱਤ ਕਿਲੋ ਅੱਠ ਕਿਲੋ ਦਾ ਤੋਲ ਘੱਟ ਆ ਰਿਹਾ ਸੀ, ਪਰ ਜਿਹੜੇ ਦੱਸਣ ਮੁਤਾਬਕ ਪੱਲੇਦਾਰਾਂ ਦੇ, ਉਹ ਤਾਂ ਕਹਿੰਦੇ ਸੀ ਪੰਦਰਾਂ ਪੰਦਰਾਂ ਵੀਹ ਵੀਹ ਕਿਲੋ ਵੀ ਵਿੱਚ weight ਹੈਗਾ, ਵਿੱਚ weight ਹੈ ਹੀ ਨਹੀਂ, ਫੂਸ ਭਰਿਆ ਹੋਇਆ। ਤੋ ਇਸ ਟ੍ਰੇਨ ਵਿੱਚ ਜੇ ਤਾਂ ਇਕੱਲੇ ਤੋਲ ਨੂੰ ਵੇਖਿਆ ਜਾਵੇ ਤਾਂ ਤਕਰੀਬਨ ਇੱਕ ਕਰੋੜ ਦਸ ਲੱਖ ਦਾ ਜਿਹੜਾ ਘਪਲਾ ਇਕੱਲੇ ਤੋਲ ਦਾ ਹੈ। ਪਰ ਜੇ ਉਹਨਾਂ ਦੀ ਗੱਲ ਨੂੰ ਪੱਲੇਦਾਰਾਂ ਨੂੰ ਸਾਹਮਣੇ ਲਿਆ ਜਾਵੇ, ਕੀ ਪਤਾ ਕਿਸੇ 'ਚ ਪੰਦਰਾਂ ਕਿਲੋ ਹੈ ਕਿ ਵੀਹ ਕਿਲੋ ਹੈ, ਤੇ ਫਿਰ ਕਿੰਨਾ ਵੱਡਾ ਘਪਲਾ ਹੋਊਗਾ, ਇਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। ਅਸੀਂ ਕੁਝ ਅੰਕੜੇ ਕੱਢੇ ਸੀ ਪਿਛਲੇ ਸਾਲ ਦੇ, ਤਾਂ ਉਹ ਸੰਤਾਲੀ ਸੌ ਸੱਠ ਕਰੋੜ ਦਾ ਘਪਲਾ ਇਸ ਚੱਕਰਿਆਂ ਨਾਲ ਹੋਇਆ ਸੀ ਪਿਛਲੇ ਸਾਲ ਦੀ ਗੱਲ। ਉਹ ਤੁਹਾਨੂੰ ਡਿਟੇਲ ਵੀ ਦੇ ਦਿਆਂਗੇ। ਉਸ ਹਿਸਾਬ ਨਾਲ ਇਹ ਇੱਕ ਟ੍ਰੇਨ ਦੇ ਵਿੱਚ ਜੇ ਤਾਂ ਇਕੱਲਾ ਤੋਲ ਵੇਖੀਏ ਤਾਂ ਸ- ਇੱਕ ਸੌ ਦਸ ਕਰੋੜ ਦਾ ਹੈਗਾ। ਜੇ ਸਾਰਾ ਵੇਖੀਏ ਕੀ ਬਣੂਗਾ, ਅਸੀਂ ਈਮੇਲਾਂ ਕਰ ਰਹੇ ਹਾਂ, ਅਸੀਂ ਜਿੱਥੇ ਟ੍ਰੇਨ ਜਾ ਰਹੀ ਹੈ ਉਹਦੀ ਪੈਰਵਾਈ ਵੀ ਕਰਾਂਗੇ।
ਅ, ਸਵੇਰੇ ਪੰਜ ਵਜੇ ਇਹਨਾਂ ਨੇ ਟ੍ਰੇਨ ਤੋਰ ਦਿੱਤੀ ਹੈ, ਬਜਾਏ ਇਸ ਦੇ ਕਿ ਅਸੀਂ ਲਿਖ ਕੇ ਦਿੱਤਾ ਸੀ, ਦੁਬਾਰਾ ਕਿਹਾ ਗਿਆ ਸੀ ਕਿ ਇਹ ਟ੍ਰੇਨ ਦੀਆਂ ਸਾਰੀਆਂ ਬੋਗੀਆਂ ਚੈੱਕ ਹੋਣੀਆਂ ਚਾਹੀਦੀਆਂ, ਇਹ ਟ੍ਰੇਨ ਇੱਥੋਂ ਨਹੀਂ ਜਾਣੀ ਚਾਹੀਦੀ। ਇਹ ਮੈਂ ਸਪੈਸ਼ਲ ਉੱਥੇ ਆਪਣੀ ਐਪਲੀਕੇਸ਼ਨ ਇੱਕ ਦੁਬਾਰਾ ਅ, ਲਿਖ ਕੇ ਦੇ ਕੇ ਆਇਆ, ਜਿਹਦੀ ਕਾਪੀ ਤੁਹਾਨੂੰ ਦੇ ਦਿਆਂਗੇ। ਇਸ ਦੇ ਬਾਵਜੂਦ ਵੀ ਇਹ ਪੰਜ ਵਜੇ ਟ੍ਰੇਨ ਕਿਉਂ ਗਈ ਹੈ, ਇਹਦੇ ਬਾਰੇ ਪਿੱਛੇ ਕੀ ਹੈ, ਮੈਂ ਬਿਲਕੁਲ ਐਡਮਿਨਿਸਟ੍ਰੇਸ਼ਨ ਸਮੇਤ ਡੀਸੀ ਜਿਹੜਾ ਹੈ ਇਹਦਾ ਜ਼ਿੰਮੇਵਾਰ ਸਮਝਦਾ। ਡੀਸੀ ਨੇ ਜਿਹੜਾ ਗੱਲਬਾਤ ਕੀਤੀ ਹੈ ਮੀਡੀਆ ਨਾਲ, ਮੈਂ ਸੁਣੀ ਆ, ਉਹ ਬਿਲਕੁਲ ਉਹ ਸਾਰੀ ਚੀਜ਼ ਨੂੰ ਮੋਨੀਟਰ ਕਰਦਾ ਰਿਹਾ। ਸਾਡਾ ਟੈਲੀਫੋਨ ਉਹਨੇ ਚੱਕਿਆ ਨਹੀਂ ਹੈਗਾ। ਇਲੈਕਸ਼ਨ ਕਮਿਸ਼ਨ ਇਸ ਟਾਈਮ ਇੱਕ ਡੈੱਡ ਮੁਰਦਾ ਜਿਹੜੀ ਜਿਹੜੀ ਹੈ ਇੱਕ ਆਰਗੇਨਾਈਜੇਸ਼ਨ ਸਾਬਤ ਹੋ ਰਹੀ ਹੈ। ਅੱਜ ਬੇਸ਼ੱਕ ਅ, ਦੇਖਣ ਨੂੰ ਕਹਿੰਦੇ ਆਪਾਂ ਕੋਡ ਲੱਗਿਆ ਹੋਇਆ, ਪਰ ਸਾਰੀ ਦੀ ਸਾਰੀ ਗੁੰਡਾਗਰਦੀ ਜਿਸ ਤਰ੍ਹਾਂ ਦੀ ਐਡਮਿਨਿਸਟ੍ਰੇਸ਼ਨ ਦੀ ਹੈ, ਉਹ ਇਸ ਡੀਸੀ ਦੀ ਅਗਵਾਈ ਵਿੱਚ ਹੋ ਰਹੀ ਹੈ। ਔਰ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਇਹਦੀ ਸ਼ਿਕਾਇਤ ਵੀ ਜਿਹੜੀ ਰਿਟਨ ਕਰਨ ਜਾ ਰਹੇ ਹਾਂ। ਅੱਜ ਮੀਡੀਆ ਸਾਹਮਣੇ ਵੀ ਕਹਿੰਦੇ ਹਾਂ ਕਿ ਇਹ ਡੀਸੀ ਨੂੰ ਤੁਰੰਤ ਇੱਥੋਂ ਬਦਲਿਆ ਜਾਣਾ ਚਾਹੀਦਾ, ਕਿਉਂਕਿ ਬਹੁਤ ਦੇਰ ਤੋਂ ਬੈਠਾ। ਇਹ ਭ੍ਰਿਸ਼ਟ ਜਿਹੜੇ ਵੀ ਹੈਗੇ ਆ ਸਾਰੇ ਅ, ਨ- ਤੰਤਰ ਜਿਹਦੇ ਵਿੱਚ ਪੋਲੀਟੀਕਲ ਬੰਦੇ ਆ, ਉਹਨਾਂ ਦਾ ਲਵਾਇਆ ਹੋਇਆ ਹੈਗਾ। ਬਿਲਕੁਲ ਇਹ ਇਸ ਟਾਈਮ ਇਹਨੂੰ ਬਦਲਿਆ ਜਾਣਾ ਚਾਹੀਦਾ। ਬਾਕੀ ਜਿਹੜਾ ਅ, ਇਹਨੂੰ ਅ, ਦੂਸਰੇ ਤਰੀਕੇ ਨਾਲ ਲਈਏ, ਇਲੈਕਸ਼ਨ ਦਾ ਟਾਈਮ ਹੈ, ਤਾਂ ਇਸ ਟਾਈਮ ਅੱਜ ਤੱਕ, ਹੁਣ ਤੱਕ ਰਾਤ ਇੱਕ ਵਜੇ ਤੱਕ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਬੰਦਾ ਉੱਥੇ ਨਹੀਂ ਪਹੁੰਚਿਆ। ਅ, ਸਭ ਨੂੰ ਪਤਾ ਸੀ, ਹਰ ਬੰਦਾ ਇਸ ਵੱਲ ਧਿਆਨ ਦੇ ਰਿਹਾ ਸੀਗਾ, ਹਰ ਕੋਈ ਚਾਹੁੰਦਾ ਸੀ ਰਫਾ ਦਫਾ ਹੋ ਜੇ, ਐਮਐਲਏ ਲੋਕਲ ਬੈਠੀ ਹੈ। ਮੈਂ ਕੈਂਡੀਡੇਟਾਂ ਦੀ ਗੱਲ ਕਰਦਾ, ਸਰਕਾਰ ਦਾ ਕੈਂਡੀਡੇਟ ਮੀਤ ਹੇਅਰ ਹੈ, ਸਿਮਰਨਜੀਤ ਸਿੰਘ ਮਾਨ ਮਾਨ ਅ, ਪਾਰਟੀ ਦਾ ਕੈਂਡੀਡੇਟ ਹੈਗਾ, ਸੁਖਪਾਲ ਸਿੰਘ ਖਹਿਰਾ ਜੀ ਦਾ ਕੰਮ ਮੁੱਦੇ ਉਠਾਉਣਾ, ਉਹਨੂੰ ਹੁਣ ਤੱਕ ਤਾਂ ਕਿੰਨੇ ਚਿਰ ਪਤਾ ਲੱਗ ਚੁੱਕਿਆ, ਅੱਜ ਤੱਕ ਨਹੀਂ ਇਹਦੇ ਤੇ ਆਇਆ। ਹੋਰ ਇਕਬਾਲ ਝੁੰਦਾ ਵਗੈਰਾ ਜਿੰਨੇ ਚਿਹਰੇ ਹੈਗੇ ਇੱਥੇ ਇਲੈਕਸ਼ਨ ਲੜਨ ਵਾਸਤੇ ਆ ਰਹੇ ਆ। ਅਸੀਂ ਰਾਤ ਵੀ ਮੈਂ ਪ੍ਰੈਸ ਦੇ ਸਾਹਮਣੇ ਕਿਹਾ ਸੀ, ਅੱਜ ਵੀ ਕਿਹਾ ਵੀ ਛੱਡ ਦਿਓ ਇਸ ਗੱਲ ਨੂੰ ਕੌਣ ਇਲੈਕਸ਼ਨ ਲੜ ਰਿਹਾ, ਕੀ ਇਹ ਫਰਕ ਪੈਂਦਾ, ਮੈਂ ਵੀ ਆਜ਼ਾਦ ਲੜ ਰਿਹਾ। ਅੱਜ ਤੁਸੀਂ ਇਹ ਟ੍ਰੇਨ ਨੂੰ ਰੋਕੋ ਤਾਂ ਸਹੀ, ਅਸੀਂ ਲੱਭ ਕੇ ਦੇ ਦਿੱਤੀ ਹੈ, ਅਸੀਂ ਸਾਰਾ ਕੁਝ ਤੁਹਾਡੇ ਸਾਹਮਣੇ ਲੈ ਆਂਦਾ। ਟ੍ਰੇਨ ਅਜੇ ਕੱਲ੍ਹ ਸ਼ਾਮ ਜਾਂ ਪਰਸੋਂ ਤੱਕ ਪਹੁੰਚਣੀ ਹੈ। ਇਹ ਬੜੇ ਬੜੇ ਵੱਡੇ ਸਮਰੱਥ ਗਿਣਦੇ ਆਪਦੇ ਆਪ ਨੂੰ। ਅੱਜ ਇਹਨਾਂ ਨੂੰ ਇੱਕ ਅਪੀਲ ਵੀ ਕਰਦਾ ਤੇ ਇੱਕ ਅ, ਸ਼ੀਸ਼ਾ ਵਿਖਾਉਣਾ ਵੀ ਤੁਹਾਡੇ ਜੇ ਪੱਲੇ ਕੁਛ ਹੈਗਾ, ਤੁਸੀਂ ਕੱਲ੍ਹ ਨੂੰ ਵੋਟਾਂ ਦੀ ਭੀਖ ਮੰਗਦੇ ਫਿਰੋਗੇ। ਅਸੀਂ ਸਿੰਗਲ ਟੀਮ ਸਾਹਮਣੇ ਆ ਬੈਠੀ ਹੈ, ਸਾਡੇ ਜਿਹੜੇ ਜਿੰਨੇ ਵੀ ਲੋਕ ਬੈਠੇ ਆ, ਅ, ਅ, ਆਪਣੇ ਸੈਣੀ ਸਾਹਿਬ ਹੈ, ਅਨਮੋਲ ਸਾਹਿਬ ਹੈ, ਗਰਗ ਸਾਹਿਬ ਹੈ, ਆਹ ਸਾਰੇ ਦੇ ਸਾਰੇ ਬੰਦਿਆਂ ਨੇ ਇੱਕ ਅ, ਐਡੇ ਵੱਡੇ ਸਿਸਟਮ ਨਾਲ ਮੱਥਾ ਲਾ ਕੇ ਉੱਥੇ ਮੌਕੇ ਤੇ ਖੜ੍ਹ ਕੇ ਐਫ ਆਈ ਆਰ ਕਟਵਾ ਕੇ ਅੱਜ ਤੱਕ ਦੱਸਣੇ ਨਾ ਤੋਂ ਇਹਨਾਂ ਕਦੇ ਇਹਨਾਂ ਨੇ ਇਹ ਕੰਮ ਕੀਤਾ ਹੋਵੇ, ਪਰ ਹੁਣ ਵੀ ਕੀਤਾ ਜਾ ਸਕਦਾ। ਇਹ ਟ੍ਰੇਨ ਜਿਹੜੀ ਹੈਗੀ ਹੈ, ਇਹਨੂੰ ਰੁਕਵਾਇਆ ਜਾਵੇ। ਅਸੀਂ ਆਪਣੀ ਸਮਰੱਥਾ ਦੇ ਮੁਤਾਬਕ ਅਸੀਂ ਇਹਦੇ ਬਿਲਕੁਲ ਈਮੇਲ ਜਿੱਥੇ ਜਿੱਥੇ ਬਣਦੀਆਂ ਉਹ ਕਰਾਂਗੇ, ਪਰ ਇਹ ਗੋਰਖ ਧੰਦਾ, ਇਹ ਤੰਤਰ ਜਿਹੜਾ ਹੈ ਇਕੱਠਾ ਹੈ। ਮੈਨੂੰ ਕੋਈ ਉਮੀਦ ਨਹੀਂ ਹੈਗੀ ਕਿ ਆਉਣ ਵਾਲੇ ਸਮੇਂ ਵਿੱਚ ਇਹਦੇ ਤੇ ਕੋਈ ਅ, ਜਿਹੜਾ ਹੈਗਾ ਇਸ ਟ੍ਰੇਨ ਨੂੰ ਰੋਕ ਕੇ ਇਹਦੀ ਪੂਰੀ ਚੈਕਿੰਗ ਕਰ ਲਈ ਜਾਊਗੀ। ਜੇ ਇਹ ਹੋਵੇ ਤਾਂ ਬਹੁਤ ਵੱਡਾ ਘਪਲਾ ਸਾਹਮਣੇ ਆਉਣਾ। ਜੀ।
ਤੁਹਾਨੂੰ ਕੀ ਲੱਗਦਾ ਵੀ ਇੱਥੇ ਤੱਕ ਸੀਮਿਤ ਰਹੂਗਾ ਜਾਂ ਪੰਜਾਬ ਦੇ ਵਿੱਚ ਵੀ ਕਣਕ ਦੀ ਖਰੀਦ ਹੁਣ ਸਿੱਧੀ ਹੋ ਰਹੀ ਹੈ ਤਾਂ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਇਹੋ ਜਿਹਾ ਹੋ ਸਕਦਾ?
ਬਾਕੀ ਜ਼ਿਲ੍ਹਿਆਂ 'ਚ ਕਿਉਂ ਨਹੀਂ ਹੋਊਗਾ? ਮੇਰਾ ਤਾਂ ਸਵਾਲ ਹੈ ਕਿਉਂ ਨਹੀਂ ਹੋਊਗਾ? ਜੇ ਇੱਕ ਜ਼ਿਲ੍ਹੇ ਦੇ ਵਿੱਚ ਆਪਾਂ ਇਹ ਦੇਖ ਰਹੇ ਹਾਂ ਇੱਕ ਟ੍ਰੇਨ ਦਾ ਇਹ ਹਾਲ ਹੈ, ਮੈਨੂੰ ਤਾਂ ਲੱਗਿਆ ਪਤਾ ਅੱਜ ਜਾਂ ਕੱਲ੍ਹ 'ਚ ਇੱਕ ਸਪੈਸ਼ਲ ਜਿਹੜੀ ਹੈਗੀ ਹੈ ਅ, ਉੱਥੇ ਭਵਾਨੀਗੜ੍ਹ ਵੀ ਲੱਗਣ ਵਾਲੀ ਹੈ।
ਸੇਖੋਂ ਸਾਹਿਬ ਸੇਖੋਂ ਸਾਹਿਬ ਇਹਦੇ ਵਿੱਚ ਰਾਜੇਸ਼ ਗਰਗ ਜਿਹੜਾ ਇਹਦਾ ਬਾਂਸਲ ਹੈ, ਇਹ ਕਈ ਵਾਰੀ ਇਸ ਘਪਲੇ ਵਿੱਚ ਆ ਚੁੱਕਿਆ। ਉਸ ਤੋਂ ਬਾਅਦ
ਦੇਖੋ, ਇਸ ਤੋਂ ਵੱਡਾ ਕੀ ਹੋ ਸਕਦਾ? ਅਸੀਂ ਸਾਹਮਣੇ ਕਰਕੇ ਲਿਆ ਕੇ ਐਫ ਆਈ ਆਰ ਕਟਵਾ ਕੇ ਹਰ ਚੀਜ਼ ਓਪਨ ਕਰ ਦਿੱਤੀ ਹੈ। ਤੁਸੀਂ ਪ੍ਰੈਸ ਬੈਠੇ ਹੋ, ਇਸ ਤੋਂ ਬਾਅਦ ਸਾਰਾ ਕੰਮ ਜਿਹੜਾ ਹੈਗਾ, ਮੈਂ ਕੋਈ ਸਮਰਥ ਨਹੀਂ ਹੈਗਾ, ਮੈਂ ਕੋਈ ਅਹੁਦੇਦਾਰ ਨਹੀਂ ਹੈਗਾ, ਇਹ ਸਾਰਾ ਕੰਮ ਜਿਹੜਾ ਹੈਗਾ ਬਣਦਾ ਸਰਕਾਰ ਦਾ ਹੈ ਜਾਂ ਜਿਹੜੇ ਵੱਡੇ ਵੱਡੇ ਲੀਡਰ ਇੱਥੇ ਇਲੈਕਸ਼ਨ ਲੜਨ ਵਾਸਤੇ ਆਏ ਆ ਉਹਨਾਂ ਦਾ। ਦੇਖਣ ਕੀ ਕਰਨਾ ਜੀ, ਕੀ ਕਰੇ।
ਸੇਖੋਂ ਸਾਹਿਬ, ਪ੍ਰੈਸ ਕੀ ਕਰੂਗੀ ਇਹਦੇ ਵਿੱਚ ਜਦੋਂ ਉੱਪਰ ਤੱਕ ਲਾਈਨ
ਇਹਨਾਂ ਵੱਲੋਂ ਤੁਹਾਨੂੰ ਡਰਾਇਆ ਇੱਕ ਸੈਕਿੰਡ, ਇੱਕ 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 ਸੈਕਿੰਡ, ਗੁੰਡੇ ਉੱਥੇ ਆਏ ਆ, ਪਹਿਲਾਂ ਰਜੇਸ਼ ਬਾਂਸਲ ਨੇ ਬੁਲਾਏ ਸੀ, ਲੇਬਰ ਦੇ ਰੂਪ ਵਿੱਚ ਹੀ ਆਏ ਸੀ, ਮਸਲਮੈਨ ਵੀ ਸੀਗੇ, ਬਾਹਰਲੀਆਂ ਸਟੇਟਾਂ ਦੇ ਕੋਈ ਇਹਨਾਂ ਦੇ ਮੁਲਾਜ਼ਮ ਵੀ ਸੀਗੇ।
ਗੁੰਡੇ
ਜਿਹੜਾ ਮੈਂ ਇੱਕ ਮੁੰਡੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹਨੇ ਮੇਰੇ ਨਾਲ ਗੱਲ ਨਹੀਂ ਕੀਤੀ, ਕਿਉਂਕਿ ਸਾਡੇ ਕੋਲ ਵੀ ਵੀਡੀਓ ਸੀਗੀ। ਬਿਲਕੁਲ ਜੇ ਸਾਡੇ ਕੋਲ ਇਸ ਤਰ੍ਹਾਂ ਵੀਡੀਓ ਵਗੈਰਾ ਦਾ ਸਿਸਟਮ ਨਾ ਹੁੰਦਾ ਤੇ ਜਿਸ ਤਰ੍ਹਾਂ ਦੇ ਉਹ ਡੇਢ ਦੋ ਸੌ ਬੰਦਾ ਇਹਨਾਂ ਨੇ ਰਾਤ ਦੇ ਇੱਕ ਵਜੇ ਤੱਕ ਕੋਨੇ 'ਚ ਰੱਖਿਆ ਸੀ ਬਿਠਾ ਕੇ, ਇਹਨਾਂ ਦਾ ਪੱਕਾ ਪ੍ਰੋਗਰਾਮ ਸਾਡੇ ਗਲ ਪੈਣ ਦਾ ਸੀ। ਪਰ ਉਸ S H O G R P ਦੀ ਹਿੰਮਤ ਕਰਕੇ ਜਾਂ ਉਹਦੀ ਅਗਵਾਈ ਕਰਕੇ ਉੱਥੇ ਜਦੋਂ ਪੁਲਿਸ ਆ ਗਈ, ਫਿਰ ਇਹਨਾਂ ਦੀ ਹਿੰਮਤ ਨਹੀਂ ਪਈ। ਨਹੀਂ ਤਾਂ ਇਹਨਾਂ ਦਾ ਅਗਲਾ ਪਲਾਨ ਇਹੀ ਸੀਗਾ ਕਿ ਸਾਨੂੰ ਜਾਂ ਤਾਂ ਫੜ ਕੇ ਕੁੱਟ ਕੇ ਅੰਦਰ ਦਿੰਦੇ ਜਾਂ ਜੇਲ੍ਹ, ਜੋ ਵੀ ਕਰਦੇ, ਉਹਦਾ ਬਾਅਦ ਦੀ ਗੱਲ ਕੀ ਕਰਨਾ ਸੀ। ਪਰ ਇਹਨਾਂ ਨੇ ਉਹ ਟ੍ਰੇਨ ਜਿਹੜੀ ਹਰ ਹਾਲਤ ਵਿੱਚ ਬਿਨਾਂ ਐਫ ਆਈ ਆਰ ਤੋਂ ਉਵੇਂ ਜਿਵੇਂ ਤੋਰਨੀ ਸੀਗੀ, ਜਿਹੜੀ ਕਿ ਸਫਲਤਾ ਨਹੀਂ ਮਿਲੀ। ਇਸ ਕਰਕੇ ਇਹ ਜਿਹੜਾ ਸਾਰਾ ਜੇ ਆਪਾਂ ਐਡਮਿਨਿਸਟ੍ਰੇਸ਼ਨ ਵੱਲੋਂ ਕਹੀਏ ਤਾਂ S H O G R P ਨੂੰ ਇਹਦਾ ਜਾਂਦਾ।
ਕਿੰਨੇ ਬੰਦਿਆਂ ਉੱਪਰ ਪਰਚਾ ਵਗੈਰਾ ਕੀਤਾ ਗਿਆ ਜੀ?
ਪਰਚਾ ਤਾਂ ਦੇਖੋ, ਅਸੀਂ ਤਾਂ ਆਪਣੀ ਕੰਪਲੇਂਟ ਦਿੱਤੀ, ਸਾਨੂੰ ਡਿਟੇਲ ਦਾ ਪਤਾ ਹੀ ਨਹੀਂ ਸੀ। ਅਸੀਂ ਤਾਂ ਉਸ ਤੋਂ ਦਿੱਤੀ ਹੈ ਜਿੱਥੋਂ ਰਜੇਸ਼ ਬਾਂਸਲ ਦੀ ਕੰਪਲੇਂਟ ਹੈ। ਰਜੇਸ਼ ਬਾਂਸਲ ਨੇ ਜਸਰਾਜ ਜਿਹੜੀ ਹੈਗੀ ਹੈ, ਜਸਰਾਓ ਟਰੇਡਰ ਦਾ ਨਾਮ ਲਿਆ, ਆਪਣੇ ਬੋਲਣ 'ਚ ਵੀ ਲਿਆ, ਲਿਖਤੀ ਵੀ ਲਿਆ, ਉੱਥੋਂ ਹੀ ਗੱਲ ਚੱਲਣੀ ਸਾਰੀ। ਜਸਰਾਓ ਟਰੇਡਰ ਹੀ ਜਿਹੜਾ ਉਹਨੂੰ ਅਰੈਸਟ ਹੋ ਕੇ ਉਹ ਤੋਂ ਪਤਾ ਕੀਤਾ ਜਾਣਾ। ਤੁਹਾਨੂੰ ਦੱਸਿਆ ਨਾ ਵੀ ਹੈ ਹੀ ਇੱਕੋ ਹੀ ਫਰਮ ਹੈ, ਤੇ ਇੱਕੋ ਹੀ ਜਿਹੜਾ ਪਰਚੇਜ਼ ਅਫੀਸਰ, ਤੋਂ ਮੇਨ ਦੋ ਦੋਸ਼ੀ ਜਿਹੜੇ ਹੈਗੇ ਆ ਉਹ ਜਸਰਾਓ ਜਿਹੜੇ ਹੈਗੇ ਫਰਮ ਵਾਲੇ ਤੇ ਰਜੇਸ਼ ਬਾਂਸਲ ਹੈ, ਇਹ ਮੇਨ ਕਲਪਰੇਟ ਹੈ। ਦੂਜੀ ਜਿਹੜੀ ਚੇਨ ਚੱਲੂਗੀ ਬਾਅਦ ਦੀ ਗੱਲ ਹੈ, ਇਹ ਦੁਕਾਨ ਚੇਨ ਚੱਲਦੀ ਨਹੀਂ ਹੁੰਦੀ, ਇਹ ਇੱਥੇ ਰੁਕੋ ਹੀ। ਹਾਂਜੀ, ਤੁਸੀਂ ਕੀ ਕਹਿਣਾ? ਮੈਂ ਤੁਹਾਨੂੰ ਸਵਾਲ ਕਰਦਾ ਕਿ ਸੀਐਮ ਸਿਟੀ ਤੁਸੀਂ ਇਸ ਨੂੰ ਮੰਨਦੇ ਹੋ? ਕੀ ਸੀਐਮ ਨੇ ਇਸ ਸਿਟੀ ਨੂੰ ਕੋਈ ਇਹੋ ਜਿਹਾ ਕੋਈ ਕੰਮ ਕੀਤਾ ਹੋਇਆ ਕਿ ਇਹਨੂੰ ਸੀਐਮ ਸਿਟੀ ਕਿਹਾ ਜਾਵੇ? ਬੇੜਾ ਗਰਕ ਸ਼ਹਿਰ ਦਾ ਹੋਇਆ, ਨਿੱਕੀਆਂ ਨਿੱਕੀਆਂ ਪ੍ਰੋਬਲਮਾਂ ਜਿਹੜੀਆਂ ਹੈਗੀਆਂ ਉਹ ਲੈ ਕੇ ਲੋਕ ਤਰਲੇ ਪਾਉਂਦੇ ਫਿਰਦੇ ਆ। ਕਰਪਸ਼ਨ ਜਿਹੜੀ ਸਿਰ ਚੜ੍ਹ ਕੇ ਬੋਲਦੀ ਹੈ, ਪੰਜ ਗੁਣਾ ਵੱਧ ਕਰਪਸ਼ਨ ਘੱਟੋ ਘੱਟ ਹੋਈ ਵੀ ਹੈ। ਇਹ ਸੀਐਮ ਸਿਟੀ ਹੈ? ਇਹ ਸੀਐਮ ਸਿਟੀ ਜਿਹੜੇ ਇਹਨੂੰ ਕਹਿੰਦੇ ਹੋਣਗੇ ਉਹਨਾਂ ਨੂੰ ਹੋਊਗਾ। ਇਹ ਤਾਂ ਬਿਲਕੁਲ ਜਿਹੜਾ ਲਾਵਾਰਸ ਸ਼ਹਿਰ ਹੈ, ਜਿਹਦੀ ਕੋਈ ਮਤਲਬ ਆਮ ਇੱਕ ਜਿਹੜੇ ਪੰਜਾਬ ਦੇ ਬਾਕੀ ਜਿਹੜੇ ਹੈਗੇ ਉਹਨਾਂ ਤੋਂ ਵੀ ਬੁਰੀ ਹਾਲਤ ਹੈ ਹਰ ਪੱਖ ਤੋਂ। ਜੀ, ਸਾਜ਼ਿਸ਼ ਕੀ, ਜਦੋਂ ਸਿਸਟਮ ਹੀ ਕਲੈਪਸ ਹੋ ਗਿਆ ਭਾਈ ਸਾਹਿਬ, ਜੇ ਇਹਨੂੰ ਖਤਮ ਕਰ ਲਓਗੇ ਤਾਂ ਕੀ ਹੋ ਜਾਊਗਾ?
ਤੁਸੀਂ ਜਿਵੇਂ ਗੱਲ ਕਰੀ
ਪ੍ਰਾਈਵੇਟ ਪਲੇਅਰ ਆ ਜਾਊਗਾ। ਜੇ ਪ੍ਰਾਈਵੇਟ ਪਲੇਅਰ ਨਹੀਂ ਹੈਗਾ ਤਾਂ ਇਹ ਕੀ ਕਰ ਰਹੇ ਆ? ਗੱਲ ਤਾਂ ਇਹ ਨਾ ਵੀ ਜੇ ਤੇ ਠੀਕ ਕਰ ਰਹੇ ਹੁਣ ਫਿਰ ਆਪਾਂ ਕਹੀਏ ਇੱਧਰ ਵੀ ਖੂਹ ਹੈ ਤੇ ਇੱਧਰ ਖਾਈ ਹੈ। ਕਿਸੇ ਪਾਸੇ ਵੀ ਜੇ ਅੱਜ ਪੰਜਾਬ ਦੇ ਲੋਕਾਂ ਨੇ ਜਾਂ ਪੰਜਾਬ ਨੇ ਵੇਖਣਾ ਹੋਵੇ, ਵੈਸੇ ਤਾਂ ਮੁਲਕ ਦਾ ਹੀ ਸਾਡੇ ਦਾ ਮਾੜਾ ਹਾਲ ਹੈ, ਸਾਨੂੰ ਕਿਸੇ ਪਾਸੇ ਕੋਈ ਰਿਲੀਫ ਨਹੀਂ ਹੈਗੀ। ਅਫਸਰਸ਼ਾਹੀ ਬੁਰੇ ਤਰੀਕੇ ਨਾਲ ਲੁੱਟ ਰਹੀ ਆ। ਡੀਸੀ ਤੁਹਾਨੂੰ ਪਤਾ ਇਹਨੂੰ ਕਿੰਗ ਆਫ ਜੋਧਪੁਰ ਕਿਹਾ ਜਾ ਜੈਪੁਰ ਕਿਹਾ ਜਾਂਦਾ ਤੁਹਾਡੇ ਆਮ ਲੋਕਾਂ ਦੀ ਬੈਕ ਭਾਸ਼ਾ। ਮੈਂ ਮੂੰਹ ਤੇ ਕਹਿੰਦਾ, ਜਿਹੜੇ ਕਿੰਗ ਆਫ ਜੈਪੁਰ ਦਸ ਕਿੱਲਿਆਂ ਦੀ ਕੋਠੀ 'ਚ ਬੈਠਾ ਹੈ, ਉਹਨੂੰ ਕੀ ਵਹਿਮ ਹੈ ਤੁਹਾਡਾ? ਕੀ ਤਕਲੀਫ ਹੈ ਤੁਹਾਨੂੰ? ਤੁਹਾਡੇ ਆਪਦੇ ਪੁੱਤ ਦਾ, ਤੁਹਾਡੇ ਆਪਦੇ ਕੋਈ ਭੈਣ ਭਰਾਵਾਂ ਦੇ ਵਿੱਚੋਂ ਜੇ ਕੋਈ ਅਫਸਰ ਹੋਵੇ ਪੰਜਾਬ ਦਾ, ਤੁਹਾਨੂੰ ਦਰਦ ਹੋਵੇ ਕੋਈ। ਇਹ ਬਾਹਰਲੀਆਂ ਸਟੇਟਾਂ ਤੋਂ ਲੁੱਟਣ ਆਏ ਲੁਟੇਰੇ ਹੈਗੇ ਸਾਰੇ ਵੱਖ-ਵੱਖ ਰੂਪਾਂ ਦੇ ਵਿੱਚ। ਇਸ ਕਰਕੇ ਜੇ ਤੁਸੀਂ ਐਫ ਸੀ ਆਈ ਦੀ ਗੱਲ ਕੀਤੀ ਹੈ, ਤੁਸੀਂ ਕਿਸੇ ਅਦਾਰੇ ਦੀ ਹੋਰ ਗੱਲ ਕਰਕੇ ਦੇਖ ਲਓ, ਇਹ ਪਨਗਰੇਨ ਤੇ ਐਫ ਸੀ ਆਈ ਤੇ ਇਹਦੇ ਵਿੱਚ ਆ ਗਏ। ਅਦਰਵਾਈਜ਼ ਕੋਈ ਦੇਖ ਲਓ ਕਿਸੇ ਦਾ ਲੈ ਕੇ, ਹਰ ਚੀਜ਼ ਜਿਹੜੀ ਹੈਗੀ ਹੈ ਬੇੜਾ ਗਰਕ ਕਰਪਸ਼ਨ ਦੇ ਰੂਪ 'ਚ ਹੋ ਚੁੱਕਿਆ ਹੈ। ਔਰ ਇਹ ਬੇਲਗਾਮ ਅਫਸਰਸ਼ਾਹੀ, ਜਿਹਨੂੰ ਕਿ ਸਰਕਾਰ ਨਾਮ ਦੀ ਕੋਈ ਚੀਜ਼ ਉਹਦਾ ਡਰ ਹੀ ਹੈ ਨਹੀਂ, ਸਰਕਾਰ ਹੈ ਹੀ ਨਹੀਂ, ਇਹ ਤਾਂ ਬਚਾਉਂਦੇ ਫਿਰਦੇ ਆਪਣੇ ਆਪ ਨੂੰ। ਸ਼ਰਾਬ ਘੁਟਾਲੇ 'ਚ ਇਹਨਾਂ ਦਾ ਸੀਐਮ ਅੰਦਰ ਬੈਠਾ ਦਿੱਲੀ ਵਾਲਾ, ਆਹ ਦੂਜਾ ਜਦੋਂ ਇੱਧਰ ਹਵਾ ਹੋਊਗੀ ਇਸ ਚੀਜ਼ ਦੀ, ਇਹ ਸੀਐਮ ਵੀ ਅੰਦਰ ਹੋਊਗਾ, ਨਹੀਂ ਤਾਂ ਹਰਪਾਲ ਚੀਮਾ ਦਾ ਤੁਹਾਡਾ ਪੱਕਾ ਹੀ ਗਿਆ ਹੋਇਆ। ਇਸ ਕਰਕੇ ਇਹਨਾਂ ਦੇ ਕੋਲ ਆਪਣੀ ਕਰਪਸ਼ਨ ਨੂੰ ਲੁਕਾਉਣ ਦਾ ਕੋਈ ਤਰੀਕਾ ਨਹੀਂ ਹੈਗਾ। ਹੁਣ ਇਹ ਵੋਟਾਂ ਕਿਹੜੇ ਮੂੰਹ ਨਾਲ ਮੰਗਣਗੇ ਜੀ? ਜਿਹੜਾ ਦੇ ਵਿੱਚ ਹੈਗੀ ਕੈਰੇਜ, ਜਿਹਦੇ ਵਿੱਚੋਂ ਦੋ ਰੁਪਈਏ ਦਿੰਦੇ ਜਾਂ ਇੱਕ ਰੁਪਈਏ ਸੱਠ ਪੈਸੇ ਦਿੰਦੇ ਆ, ਬਾਕੀ ਠੇਕੇਦਾਰ ਤੇ ਸਾਰਾ ਸਿਸਟਮ ਰਲ ਕੇ ਖਾਂਦਾ। ਉਹ ਇੱਥੇ ਇੱਕ ਸਾਲ ਤੋਂ ਵੱਧ ਸਮੇਂ ਤੋਂ ਮੇਰਾ ਖਿਆਲ ਹੈ ਧਰਨਾ ਲਾ ਕੇ ਬੈਠੇ ਅਸੀਂ ਇਹਦੇ ਸੀਐਮ ਦੇ ਗੇਟ ਅੱਗੇ, ਇਸ ਮੁਰਦਾ ਸੀਐਮ ਦੇ ਸ਼ਰਾਬੀ ਦੇ ਗੇਟ ਅੱਗੇ ਧਰਨਾ ਲਾ ਕੇ ਬੈਠੇ ਆ ਉਹ, ਠੀਕ ਹੈ। ਉਹਨਾਂ ਨੂੰ ਕੋਈ ਨਹੀਂ, ਅ, ਗਰੀਬ ਲੋਕਾਂ ਨੂੰ ਹੋਰ ਲਿਆ ਕੇ ਸੱਜੇ ਖੱਬਿਓਂ ਤੇ ਇਹ ਜਿਹੜੀ ਹੈ ਲਿਫਟਿੰਗ ਕਰਾਈ ਜਾ ਰਹੀ, ਜੋ ਕਿ ਗੈਰ ਕਾਨੂੰਨੀ ਹੈ। ਜੋ ਉਹਨਾਂ ਦਾ ਹੱਕ ਬਣਦਾ ਪੱਲੇਦਾਰਾਂ ਦਾ, ਉਹਨਾਂ ਨੂੰ ਵੀ ਜਿਹੜਾ ਹੈ ਬਹੁਤ ਵੱਡਾ ਮਾਰਿਆ, ਜਿਹੜੀ ਮਾਰ ਪੈ ਰਹੀ ਹੈ। ਉਹਨਾਂ ਦੇ ਛੋਟੇ ਛੋਟੇ ਬੱਚੇ, ਗਰੀਬ ਲੋਕ ਹੈਗੇ, ਉਹ ਨੁਕਸਾਨ ਉਹਨਾਂ ਦਾ ਹੋ ਰਿਹਾ ਜੀ।
ਸੇਖੋਂ ਸਾਹਿਬ, ਇਹ ਸਭ ਜਿਹੜੀ ਤੁਸੀਂ ਗੱਲ ਕੀਤੀ ਹੈ, ਇਹ ਤਾਂ ਦੋ ਰੁਪਏ ਪਰ ਜਿਹੜਾ ਗੱਟਾ ਹੈ।
ਸੰਗਰੂਰ ਤੋਂ ਗੁਲਜ਼ਾਰ ਸਿੰਘ ਦੀ ਰਿਪੋਰਟ।